ਜਾਨੀ ਇਸ ਤਰ੍ਹਾਂ ਆਪਣੀ ਅਕਲ ਦੇ ਜ਼ਰੀਏ ਰਾਣੀ ਮਹਿਕ ਦੇ ਤੇ ਰਾਜਾ ਰਤਨ ਕੁਮਾਰ ਦੀ ਲੜਕੀ ਅਤਰ ਦੇ ਤੇ ਨਾਲ ਉਹਦੀ ਸਹੇਲੀ ਠਾਕਰੀ, ਤਿੰਨਾਂ ਨੂੰ ਲੈ ਕੇ ਤਲਾਬ 'ਤੇ ਚਲਿਆ ਗਿਆ। ਆਓ ਅੱਗੇ ਸੁਣੀਏ। ਜਾਨੀ ਚੋਰ ਸਮਾਨ ਜੋ ਬੱਕਰੀ ਦੇ ਮੂਹਰੇ ਲਾਏ ਤੁਰਿਆ ਤਿਹਾਂ ਨਾਰੀਆਂ ਨੂੰ। ਜਾਣ ਰੋਂਦੀਆਂ ਫੌਜ ਦੇ ਵੱਲ ਦੋਵੇਂ, ਆਵੇ ਸਬਰ ਕਿੱਥੋਂ ਭਾਗ ਹਾਰੀਆਂ ਨੂੰ। ਮੱਖੀ ਅਤਰ ਦੇ ਠਾਕਰੀ ਨਾਰ ਦੂਜੀ, ਯਾਦ ਕਰਦੀਆਂ ਜਾਣ ਮਹਿਤਾਰੀਆਂ ਨੂੰ। ਜਦੋਂ ਪਹੁੰਚੀਆਂ ਕਿਲੇ ਤੋਂ ਦੂਰ ਜਾ ਕੇ, ਜਾਨੀ ਆਖਦਾ ਗੱਲਾਂ ਕਰਾਰੀਆਂ ਨੂੰ। ਜਾਨੀ ਨਾਮ ਤਮਾਮ ਜਹਾਨ ਜਾਣੇ, ਡਰ ਦੇਵੰਦਾ ਜਾਮਦਾ ਨਾਰੀਆਂ ਨੂੰ। ਕਹੇ ਅਤਰ ਦੇ ਤੇਰੇ ਮੈਂ ਬਾਪ ਤਾਈਂ, ਪਾ ਕੇ ਬੇੜੀਆਂ ਲਿਆਉਂਗਾ ਭਾਰੀਆਂ ਨੂੰ। ਪਤਾ ਦਿਆਂਗੇ ਜੋ ਦਗੇਬਾਜ਼ੀਆਂ ਦਾ, ਗੱਲਾਂ ਕਰੂਗਾ ਯਾਦ ਹਮਾਰੀਆਂ ਨੂੰ। ਅੰਤ ਪਹੁੰਚ ਗਏ ਡੇਰੇ ਦੇ ਵਿੱਚ ਆ ਕੇ, ਦੁੱਖ ਹੁਆ ਕਿਸ਼ੋਰ ਵਿਚਾਰੀਆਂ ਨੂੰ। ਹੋ ਡੇਰੇ ਉੱਤੇ ਸੀ ਪਹਿਰਾ ਜੋ ਸੂਰਮਿਆਂ ਦਾ, ਡੇਰੇ ਉੱਤੇ ਸੀ ਪਹਿਰਾ ਜੋ ਸੂਰਮਿਆਂ ਦਾ, ਕੀਤਾ ਉਹਨਾਂ ਨੇ ਦੂਰ ਸੇ ਧਿਆਨ ਯਾਰਾ। ਕੀਤੀ ਜ਼ੋਰ ਦੇ ਨਾਲ ਪੁਕਾਰ ਮੂੰਹੋਂ, ਜਾਨੀ ਬੋਲਿਆ ਵਾਂਗ ਬਲਵਾਨ ਯਾਰਾ। ਜਦੋਂ ਦੱਸਿਆ ਨਾਮ ਜ਼ਬਾਨ ਵਿੱਚੋਂ, ਪਹਿਰੇਦਾਰ ਨੇ ਲਿਆ ਪਛਾਣ ਯਾਰਾ। ਦੇਖ ਜਾਨੀ ਨੂੰ ਖੁਸ਼ੀ ਤਮਾਮ ਹੋਏ, ਜਿਵੇਂ ਔਤ ਕੇ ਹੋਈ ਸੰਤਾਨ ਯਾਰਾ। ਮਿਲੇ ਆਣ ਕੇ ਖੁਸ਼ੀ ਦੇ ਨਾਲ ਸਾਰੇ, ਲੱਗੇ ਕੁੱਲ ਆਨੰਦ ਮਨਾਣ ਯਾਰਾ। ਚਾਚੇ ਕੇਸ਼ੋ ਨੂੰ ਕਹੀ ਜੋ ਆਏ ਕੇਤੇ, ਲੱਗੇ ਜਾਨੀ ਦਾ ਹਾਲ ਸੁਣਾਣ ਯਾਰਾ। ਹੋ ਜਾਨੀ ਆ ਗਿਆ ਸੰਗ ਲੈ ਮਹਿਕਦੇ ਨੂੰ, ਜਾਨੀ ਆ ਗਿਆ ਸੰਗ ਲੈ ਮਹਿਕਦੇ ਨੂੰ, ਨਾਰਾਂ ਹੋਰ ਹੈ ਨਾਲ ਨਿਸ਼ਾਨ ਯਾਰਾ। ਸੁਣ ਨਹੀਂ ਸਮਾਮ ਦਾ ਵਿੱਚ ਜਾਮੇ, ਚਾਚਾ ਕੇਸ਼ੋਰਾ ਜੋ ਬੁੱਧੀਮਾਨ ਯਾਰਾ। ਥੋੜੀ ਦੇਰ ਪਿੱਛੋਂ ਜਾਨੀ ਚੋਰ ਨੇ ਵੀ ਮੱਥਾ ਟੇਕਿਆ ਬਾਲ ਸਮਾਨ ਯਾਰਾ।
ਗੱਲਾਂ ਦੱਸਦੀਆਂ ਜਾਨੀ ਨੇ ਖੋਲ ਸੱਬੇ, ਚਾਚਾ ਲੱਗਿਆ ਕਰਨ ਜੋ ਮਾਣ ਯਾਰਾ। ਗੱਲਾਂ ਦੱਸੀਆਂ ਜਾਨੀ ਨੇ ਖੋਲ ਸੱਬੇ, ਚਾਚਾ ਲੱਗਿਆ ਕਰਨ ਜੋ ਮਾਣ ਯਾਰਾ। ਤੇਰੇ ਬਾਝ ਬੱਚਾ ਕੰਮ ਕੌਣ ਸਾਰੇ, ਸਾਡੇ ਵਿੱਚ ਤੂੰ ਹੈ ਹਨੂਮਾਨ ਯਾਰਾ। ਧੰਨ ਭਾਗ ਜੀ ਦੇ ਪੇਟੋਂ ਜੰਮਿਆ ਤੂੰ, ਤੈਥੋਂ ਹੋਈ ਤਾਰੀਫ ਨਾ ਆਣ ਯਾਰਾ। ਧੰਨ ਭਾਗ ਜੀ ਦੇ ਪੇਟੋਂ ਜੰਮਿਆ ਤੂੰ, ਮੈਥੋਂ ਹੋਈ ਤਾਰੀਫ ਨਾ ਆਣ ਯਾਰਾ। ਤਿੰਨ ਔਰਤਾਂ ਪਾਸ ਨਿਹਾਲ ਦੇ ਕੇ, ਹੁਣੇ ਪੁੱਤਰਾ ਕਰੋ ਰਵਾਨ ਯਾਰਾ। ਮਿਲੇ ਮਹਿਕ ਦੇ ਜਾਏ ਕੇ ਭੈਣ ਤਾਈਂ, ਦੇਖੀ ਜਾਊ ਜੋ ਕਰੂ ਭਗਵਾਨ ਯਾਰਾ। ਹੋ ਜਾਨੀ ਉੱਠਿਆ ਤਦੋਂ ਕਿਸ਼ੋਰ ਚੰਦਾ, ਵਾਕ ਚਾਚੇ ਦੇ ਤਾਈਂ ਜੋ ਮਾਣ ਯਾਰਾ। ਤਿੰਨੇ ਨਾਰੀਆਂ ਪਾਸ ਨਿਹਾਲ ਦੇ ਕੇ, ਤਿੰਨੇ ਨਾਰੀਆਂ ਪਾਸ ਨਿਹਾਲ ਦੇ ਕੇ, ਜਾਨੀ ਦਿੱਤੀਆਂ ਤੁਰਤ ਪਚਾ ਭਾਈ। ਰਾਣੀ ਦੇਖ ਨਿਹਾਲ ਦੇ ਖੁਸ਼ ਹੋਈ, ਮਿਲੀ ਮਹਿਕ ਦੇ ਨੂੰ ਜੱਫੀ ਪਾ ਭਾਈ। ਕਹਿੰਦੀ ਫੇਰ ਨਿਹਾਲ ਦੇ ਬਾਤ ਮੂੰਹੋਂ, ਆਈਆਂ ਚੰਦਰੇ ਲੇਖ ਲਖਾ ਭਾਈ। ਰੱਬ ਕਿਸੇ ਨੂੰ ਰੂਪ ਨਾ ਦਏ ਸੋਹਣਾ, ਪੈਂਦੀ ਰੂਪ ਤੇ ਲਾਖ ਬਲਾ ਭਾਈ। ਨਹੀਂ ਪੁੱਛਦਾ ਕੋਈ ਕਰੂਪ ਤਾਈਂ, ਭਾਵੇਂ ਦੇਖ ਲੋ ਤੁਸੀਂ ਅਜਮਾਏ ਭਾਈ। ਬਿਪਤਾ ਕਾਲ ਆਵੇ ਪੈਰ ਪੈਰ ਉੱਤੇ, ਆਣ ਹੋਈ ਕੀ ਰੱਬ ਰਜਾਏ ਭਾਈ। ਥੋੜੀ ਦੇਰ ਪਿੱਛੋਂ ਭਗਵਾਨ ਸੱਚਾ, ਦੇਵੇ ਵਿਛੜੇ ਫੇਰ ਮਿਲਾਏ ਭਾਈ। ਜਾਨੀ ਦਿਓਰ ਦੇ ਹੱਥ ਹੈ ਡੋਰ ਭੈਣੇ, ਆਯੂ ਉਸ ਨੂੰ ਰੱਬ ਲਗਾਏ ਭਾਈ। ਦੁੱਖ ਸੁੱਖ ਨੂੰ ਕੱਟ ਸਰੀਰ ਉੱਤੇ, ਦੇਵੇ ਦੋਹਾਂ ਨੂੰ ਫੇਰ ਮਿਲਾਏ ਭਾਈ। ਵੈਰ ਜਾਏ ਲੈਂਦਾ ਜਾਨੀ ਵੈਰੀਆਂ ਤੋਂ, ਕਲਾ ਸੁੱਤੀਆਂ ਦੇਵੇ ਜਗਾਏ ਭਾਈ। ਮਰਨਾ ਮਾਰਨੋਂ ਕਦੇ ਨਾ ਹਟਦਾ ਜੇ, ਜਦੋਂ ਲਵੇ ਕਟਾਰ ਉਠਾਏ ਭਾਈ। ਜਾਨੀ ਚਤਰ ਚਲਾਕ ਹੁਸ਼ਿਆਰ ਭਾਰਾ, ਕੰਮ ਕੱਢ ਲੈ ਅਕਲ ਦੌੜਾਏ ਭਾਈ। ਪਰ ਕੱਢ ਲੂੰ ਆਪਣੇ ਕਾਮ ਤਾਈਂ, ਕਹਿੰਦਾ ਦਾਸ ਕਿਸ਼ੋਰ ਸੁਣਾਏ ਭਾਈ। ਕਹਿੰਦੀ ਮਹਿਕ ਦੇ ਇਸ ਮੇ ਝੂਠ ਹੈ ਨਾ, ਕਹਿੰਦੀ ਮਹਿਕਦੇ ਇਸ ਮੇ ਝੂਠ ਹੈ ਨਾ, ਜਾਨੀ ਨਾਲ ਦਾ ਨਹੀਂ ਸ਼ੈਤਾਨ ਭੈਣੇ। ਮੈਨੂੰ ਰਤਨ ਕੁਮਾਰ ਨੇ ਵਿੱਚ ਭੋਰੇ ਬੰਦ ਰੱਖ ਕੀਤੀ ਦੁਖੀ ਜਾਨ ਭੈਣੇ। ਉੱਥੇ ਚਿੜੀ ਨਾ ਜਾਵਣੀ ਪਾਵੰਦੀ ਸੀ, ਦੇਖ ਸਕਦਾ ਨਹੀਂ ਸੀ ਭਾਨ ਭੈਣੇ। ਜਾਨੀ ਬਿਨਾਂ ਲੈ ਆਵੰਦਾ ਕੌਣ ਉੱਥੋਂ, ਰਾਜੀ ਰੱਖੇ ਇਹਨੂੰ ਭਗਵਾਨ ਭੈਣੇ। ਇੱਕ ਹਾਲ ਜੋ ਹੋਰ ਤੈਂ ਪੁੱਛਦੀ ਹਾਂ, ਇੱਕ ਹੋਰ ਜੋ ਹਾਲ ਮੈਂ ਪੁੱਛਦੀ ਹਾਂ, ਦੱਸ ਖੋਲ ਤਮਾਮ ਬਿਆਨ ਭੈਣੇ। ਦਿਸੇ ਫੌਜ ਨਾ ਆਪਣੀ ਮੂਲ ਮੈਨੂੰ, ਆਵੇ ਨਜ਼ਰ ਨਾ ਜੀਜਾ ਸੁਲਤਾਨ ਭੈਣੇ। ਨਾਲੇ ਆਪਣਾ ਹਾਲ ਤਮਾਮ ਦੱਸੀ, ਹੋ ਗਈ ਕਿੱਥੇ ਨੂੰ ਸੀ ਰਵਾਨ ਭੈਣੇ। ਕਿਹੜਾ ਸੂਰਮਾ ਲੈ ਗਿਆ ਚੱਕ ਤੈਨੂੰ, ਕਿਹਦੇ ਹਾਲ ਪਹੁੰਚੀ ਇੱਥੇ ਆਣ ਭੈਣੇ। ਤੇਰੇ ਵਿੱਚ ਫਰਾਕ ਮੈਂ ਚੂਰ ਹੋਈ, ਅੱਜ ਪਈ ਹੈ ਜਾਨ ਮੈਂ ਜਾਨ ਭੈਣੇ। ਮੈਨੂੰ ਆਪ ਦੇ ਦੁੱਖ ਦਾ ਦੁੱਖ ਨਾ ਸੀ, ਤੇਰੇ ਦੁੱਖ ਨੇ ਕਰੀ ਵਰਾਨ ਭੈਣੇ। ਸਾਰਾ ਦੱਸ ਤੂੰ ਹਾਲ ਹਵਾਲ ਮੈਨੂੰ, ਕਹੇ ਦਾਸ ਕਿਸ਼ੋਰ ਸੁਜਾਨ ਭੈਣੇ।